ਨਾਮ ਹੈ ਜੀ?
ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ।
ਮਨਪ੍ਰੀਤ ਜੀ, ਸਿੰਗਲਾ ਸਾਹਿਬ ਨੂੰ ਕੈਂਪ ਲਾਇਆ ਹੈ, ਕਿਵੇਂ ਦੇ?
ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਜੀ ਬਜ਼ੁਰਗਾਂ ਵਾਸਤੇ, ਜਿਨ੍ਹਾਂ ਦੀ ਕੋਈ ਟੇਕ ਕੇਅਰ ਕਰਨ ਵਾਲਾ ਨਹੀਂ ਹੈਗਾ ਨਾ, ਜੋ ਅਫੋਰਡ ਨਹੀਂ ਕਰ ਸਕਦੇ ਹੈਗੇ ਜਾਂ ਫਿਰ ਜਿਨ੍ਹਾਂ ਕੋਲ ਪੈਸਾ ਨਹੀਂ ਹੈਗਾ, ਇਹ ਮੁਫਤ ਕੈਂਪ ਲਾ ਰਹੇ ਨੇਗੇ ਤੇ ਜਿਹੜੇ ਬਜ਼ੁਰਗ ਆਪਣਾ ਆਪ ਸੰਭਾਲ ਸਕਦੇ ਨੇ। ਤੇ ਮੈਂ ਪਹਿਲਾਂ ਆਪਣੇ ਮੰਮਾ ਨੂੰ ਵੀ ਲੈ ਕੇ ਆਈ ਸੀ ਪਿਛਲੀ ਵਾਰ ਵੀ, ਤੇ ਹੁਣ ਵੀ ਇਸ ਵਾਰ ਵੀ ਅਸੀਂ ਇਸੀ ਕੈਂਪ ਦੇ ਵਿੱਚ ਇਹਨਾਂ ਦਾ ਆਪਰੇਟ ਕਰਵਾ ਰਹੇ ਦੂਜੀ ਅੱਖ ਦਾ। ਬਹੁਤ ਵਧੀਆ ਉਪਰਾਲਾ ਜੀ, ਅਸੀਂ ਬਹੁਤ ਬਹੁਤ thank you, ਧੰਨਵਾਦ ਕਰਦੇ ਹਾਂ ਸਿੰਗਲਾ ਸਾਹਿਬ ਦਾ। ਠੀਕ ਹੈ ਜੀ।
ਮੈਡਮ, ਕਿਸ ਤਰੀਕੇ ਦੇਖਦੇ ਹੋ ਬਹੁਤ?
ਸਰ, ਹਾਂਜੀ ਸਰ, ਇਹ ਘਰਾਂ ਘਰਾਂ ਜਾ ਕੇ ਸੁਨੇਹਾ ਦੇ ਰਹੇ ਨੇ ਵੀ ਜਿਹੜਾ ਕੋਈ ਆਪਣਾ ਇਲਾਜ ਨਹੀਂ ਕਰਵਾ ਸਕਦਾ, ਸਾਡੀ ਸੰਸਥਾ ਵਿੱਚ ਆ ਕੇ ਆਪਣਾ ਨਾਮ ਦਰਜ ਕਰਵਾ ਸਕਦਾ ਜਾਂ ਫਿਰ ਸਾਡੇ ਕੋਲ ਨੋਟ ਕਰਵਾ ਸਕਦਾ ਗਾ, ਹਨਾ, ਵੀ ਉਹ ਇੱਥੇ ਆ ਕੇ ਸਾਡੇ ਕੋਲ ਕੈਂਪ ਦਾ ਲਾਭ ਉਠਾ ਸਕਦੇ ਨੇ।
ਤਾਂ ਲੱਗਦਾ ਵਿਜੇਂਦਰ ਸਿੰਗਲਾ ਵੱਲੋਂ ਇਹ ਚੰਗੇ ਉਪਰਾਲੇ ਕੀਤੇ ਜਾ ਰਹੇ?
ਹਾਂਜੀ ਸਰ, ਪਹਿਲਾਂ ਵੀ ਕੀਤੇ ਨੇ, ਬਹੁਤ ਕੀਤੇ ਨੇ, ਪਿਛਲੀ ਵਾਰ ਵੀ ਕੀਤੇ ਨੇ। ਸਾਡੇ ਖੁਦ ਪਿੰਡ, ਮੈਂ ਪਿੰਡ ਮੰਗਵਾਲ ਤੋਂ ਆਂਗੀ, ਸਾਡੇ ਪਿੰਡ ਦੇ ਵਿੱਚ ਵੀ ਬਹੁਤ ਕੈਂਪ ਲੱਗੇ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਆਪਰੇਟ ਹੋਏ ਨੇ ਪਿਛਲੇ ਤੋਂ, ਜਦੋਂ ਇਹ ਹੈਗੇ ਸੀਗੇ ਸੀਟ ਤੇ ਪਹਿਲਾਂ।
ਤਾਂ ਧੰਨਵਾਦ ਕਰਨਾ ਚਾਹੋਗੇ ਵਿਜੇਂਦਰ?
ਅਸੀਂ ਬਹੁਤ ਦਿਲੋਂ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ।
3.5 ਸਾਲ ਦੇ ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ?
ਸਰ, ਇਹ ਤਾਂ ਬਸ
ਨਾਮ ਹੈ ਮਾਤਾ ਜੀ?
ਬੇਟੇ।
ਮਾਤਾ ਜੀ, ਕੈਂਪ ਲੱਗਿਆ ਵਿਜੇਂਦਰ ਸਿੰਗਲਾ ਜੀ ਵੱਲੋਂ, ਕੀ ਕਹਿਣਾ ਚਾਹੋਗੇ?
ਉਹਨੂੰ ਕੀ ਕਹਿਣਾ ਚਾਹੁੰਦੇ ਆ ਬੇਟੇ, ਅਸੀਂ ਐਂ ਚਾਹੁੰਦੇ ਆ ਵੀ ਧੰਨਵਾਦ ਉਹਦਾ, ਸਾਡੀ ਗਰੀਬਾਂ ਦੀ ਸੁਣੀ ਆ ਉਹਨੇ, ਸਾਡੇ ਫ੍ਰੀ ਲੈਂਸ ਪਵਾ ਰਿਹਾ, ਫ੍ਰੀ ਐਨਕ ਦਵਾ ਰਿਹਾ ਸਾਨੂੰ, ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਾਂ।
ਕਿਵੇਂ ਦੇ
ਤਾਂ ਬੇਟੇ ਬਹੁਤ ਹੈਰਾਨਗੀ ਕਰੀ ਅਸੀਂ, ਬਹੁਤ ਜ਼ਿਆਦੇ। ਅਸੀਂ ਤਾਂ ਬਹੁਤ ਧੰਨਵਾਦ ਕਰ ਰਹੇ ਹਾਂ ਸਿੰਗਲੇ ਦਾ ਵਿਚਾਰੇ ਦਾ, ਜਿਹੜਾ ਸਾਨੂੰ ਇੰਨੀ ਉਹ ਕਰ ਰਿਹਾ, ਸਪੋਰਟ ਦੇ ਰਿਹਾ।
ਤਾਂ ਬਹੁਤ ਲੋਕ ਸੀ ਪਹਿਲਾਂ ਜਾ ਵੀ
ਸਕਦੇ ਤੀ ਬੇਟੇ, ਫਿਰੀਆਂ ਬਹੁਤ, ਮੈਂ ਤਾਂ ਬਹੁਤ ਫਿਰੀਆਂ, ਕਈ ਡਾਕਟਰਾਂ ਕੋਲੇ ਫਿਰੀਆਂ ਮੈਂ ਤਾਂ, ਕੋਈ ਹੱਲ ਨਹੀਂ ਬਣਿਆ ਮੇਰਾ।
ਪਰ ਕੋਈ ਇਲਾਜ?
ਮੈਂ ਤਾਂ ਬਹੁਤ ਧੰਨਵਾਦ ਕਰ ਰਹੀ ਹਾਂ ਜਿਹੜਾ ਇੱਥੇ ਮੇਰਾ ਹੱਲ ਹੋ ਗਿਆ ਹਾਂ, ਮਹੱਲੇ ਦੇ ਵਿੱਚ ਬੇਟੇ।
ਮਹੱਲੇ ਦੇ ਵਿੱਚ। ਤਾਂ
ਤੁਸੀਂ ਕਾਹਦਾ ਆਪਰੇਸ਼ਨ ਕਰਾ ਰਹੇ ਹੋ?
ਬੇਟੇ, ਅੱਖ ਦਾ ਕਰਾ ਰਹੀ ਹਾਂ ਮੈਂ।
ਕੀ ਹੋਗਾ, ਅੱਖ 'ਚ ਚਿੱਟਾ ਮੋਤੀ ਜਾਂ ਕਾਲਾ?
ਕਾਲਾ ਬੇਟੇ।
ਕੀ ਕਹੇਗਾ ਸਿੰਗਲਾ ਸਾਹਿਬ ਦੀ ਟੀਮ ਵੱਲੋਂ?
ਸਿੰਗਲਾ ਸਾਹਿਬ ਬੇਟੇ ਐਂ ਕਹਿ ਰਹੇ ਆ ਵਿਚਾਰੇ ਨੂੰ ਵੀ ਧੰਨਵਾਦ ਬਹੁਤ ਬਹੁਤ ਉਹਦਾ, ਜੁਗ ਜੁਗ ਜੀਵੇ ਵਿਚਾਰਾ, ਜਿਹੜਾ ਇੰਨੀ ਸੰਗਤ ਦੀ ਸੇਵਾ ਕਰ ਲਈ
ਉਪਰਾਲਾ ਕੀਤਾ।
ਲੈਂਸ ਪਵਾ ਰਿਹਾ, ਫ੍ਰੀ ਐਨਕਾਂ, ਸਾਰਾ ਕੁਝ। ਸਵੇਰ ਦਾ ਵਿਚਾਰਾ ਭੱਜ ਦੌੜ 'ਚ ਲੱਗੇ ਹੋਏ ਨੇ। ਉਹਦਾ ਬੇਟਾ ਵੀ ਆਇਆ ਹੋਇਆ ਦੇਖ।
ਠੀਕ ਹੈ ਜੀ।
ਹਾਂ, ਬਹੁਤ ਧੰਨਵਾਦ ਵੀਰੇ, ਬਹੁਤ ਜ਼ਿਆਦੇ।
ਓਕੇ ਜੀ।
ਮੇਰਾ ਨਾਮ ਹਰਦੀਪ ਸਿੰਘ ਤੂਰ, ਸਾਬਕਾ ਪ੍ਰਧਾਨ ਟਰੱਕ ਯੂਨੀਅਨ ਭਵਾਨੀਗੜ੍ਹ।
ਕਿਆ ਕੈਂਪ ਲਾਇਆ ਗਿਆ, ਕੀ ਕਹੋਗੇ?
ਸੰਤ ਰਾਮ ਸਿੰਗਲਾ ਦੀ ਨਿੱਘੀ ਯਾਦ ਵਿੱਚ ਕੈਬਨਿਟ ਮੰਤਰੀ, ਉਹ ਸਾਬਕਾ ਕੈਬਨਿਟ ਮੰਤਰੀ ਬਜਿੰਦਰ ਸਿੰਗਲਾ ਜੀ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਅਤੇ ਇਹਦੇ ਵਿੱਚ ਲੈਂਜ ਪਵਾਉਣ ਵਾਲੇ ਮਰੀਜ਼ ਨੇ ਜਿਹੜੇ ਸਾਡੇ ਲਵੇ 60 ਤੋਂ ਉੱਪਰ ਹੋ ਚੁੱਕੇ ਨੇ ਅਤੇ 200 ਦੇ ਲਗਭਗ ਸਾਡੇ ਲਵੇ ਚੈੱਕਅਪ ਕਰਾ ਚੁੱਕੇ ਨੇ ਉਰੇ ਆ ਕੇ ਮਰੀਜ਼। ਇਕੱਲੀ ਭਵਾਨੀਗੜ੍ਹ ਦੀ ਸੰਗਤ ਆ ਰਹੀ ਹੈ ਅਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਿੰਗਲਾ ਸਾਹਿਬ ਦਾ, ਬਹੁਤ ਵਧੀਆ ਉਪਰਾਲਾ ਕਰ ਰਹੇ ਨੇ।
ਕਿਵੇਂ ਦੇਖਦੇ ਹੋ ਲੋਕਾਂ ਨੂੰ, ਕਿਉਂਕਿ ਪਹਿਲਾਂ ਹੁੰਦਾ ਸੀ ਕੈਂਪ ਲੱਗਦੇ ਸੀ ਸ਼ਹਿਰ ਦੇ ਕਿਸੇ ਇੱਕ ਜਗ੍ਹਾ, ਪਰ ਹੁਣ ਜਿਹੜੇ ਵਾਰਡਾਂ ਦੇ
ਲੋਕਾਂ ਨੂੰ ਬਹੁਤ ਵਧੀਆ ਲਾਭ ਮਿਲ ਰਿਹਾ ਜੀ। ਇਹ ਮਤਲਬ ਜਿਹੜੀ ਉਰੇ 15 ਨੰਬਰ ਵਾਰਡ ਦੇ ਲੋਕ ਨੇ, ਸਾਰੀ ਤਕਰੀਬਨ ਚੈੱਕਅਪ ਕਰਾ ਕੇ ਗਏ ਨੇ। ਕੋਈ ਅੱਖਾਂ ਦੀ ਦਵਾਈ ਲੈ ਕੇ ਗਿਆ, ਕੋਈ ਗੋਡਿਆਂ ਦੀ ਦਵਾਈ ਲੈ ਕੇ ਗਿਆ, ਕੋਈ ਮੈਡੀਸਨ ਲੈ ਕੇ ਗਿਆ, ਉਹ ਜ਼ੁਕਾਮ ਦੀ, ਖੰਘ ਦੀ ਜਾਂ ਕੋਈ ਉਹ ਬੁਖਾਰ ਦੀ ਲੈ ਕੇ ਗਿਆ, ਅਤੇ ਚਮੜੀ ਦੇ ਰੋਗਾਂ ਦੇ ਵੀ ਉਰੇ ਇਲਾਜ ਹੁੰਦੇ ਨੇ ਬਹੁਤ ਵਧੀਆ ਤਰੀਕੇ ਨਾਲ।
ਤਾਂ ਲੱਗਦਾ ਪਹਿਲਾਂ ਇਹ
ਅਤੇ ਪਹਿਲਾਂ ਵੀ ਸਿੰਗਲਾ ਸਾਹਿਬ ਕੈਂਪ ਲਾਉਂਦੇ ਸੀਗੇ ਅਤੇ ਹਰੇਕ ਸ਼ਨੀਵਾਰ ਨੂੰ ਕਿਤੇ ਨਾ ਕਿਤੇ ਕਿਸੇ ਪਿੰਡ 'ਚ ਜਾਂ ਕਿਸੇ ਵਾਰਡ 'ਚ ਜਾਂ ਸੰਗਰੂਰ ਜਾਂ ਭਵਾਨੀਗੜ੍ਹ ਜਾਂ ਲਵੇ ਲਵੇ ਪਿੰਡਾਂ ਦੇ ਵਿੱਚ ਕੈਂਪ ਲੱਗੇ ਜਾਂਦੇ।
ਹਾਂ, ਅਗਰ ਗੱਲ ਕਰੀਏ ਸੜਕਾਂ ਦੇ ਮੁੱਦਿਆਂ ਨੂੰ ਲੈ ਕੇ, ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ?
ਸੜਕਾਂ ਜਿਹੜੀਆਂ ਬਣਾ ਰਹੇ ਨੇ, ਪਹਿਲਾਂ ਸਿੰਗਲਾ ਸਾਹਿਬ ਦੀਆਂ ਬਣਾਈਆਂ ਹੋਈਆਂ ਨੇ ਸਾਰੀਆਂ, ਉੱਪਰ ਲੁੱਕ ਪਾ ਕੇ ਇਹ ਪਾ ਰਹੇ ਨੇ ਮਟੀਰੀਅਲ। ਜਦ ਦੇਖਦੇ ਹਾਂ ਥਾਂ ਥਾਂ 'ਤੇ ਵੀਡੀਓ ਆ ਰਹੀਆਂ ਨੇ, ਕਿਤੇ ਲੁੱਕ ਇਕੱਠੀ ਹੋ ਗਈ, ਰੇਤਾ ਨਿਕਲਿਆ ਹੇਠੋਂ, ਇੱਦਾਂ ਦਾ ਚੱਲ ਰਿਹਾ।
ਹਾਂ, ਕਿਵੇਂ ਦੇਖਦੇ ਹੋ ਨਾਭੇ ਦੀ ਸੜਕ ਕੈਂਚੀ ਦੀ ਗੱਲ ਕਰੀ ਤਾਂ 3 ਸਾਲ ਦਾ ਟਾਈਮ ਹੋ ਚੁੱਕਿਆ ਹੈ, ਸਰਕਾਰ ਹਾਲ ਤੱਕ ਉਪਰਾਲਾ ਨਹੀਂ ਕਰ ਸਕਦੀ।
ਨਾਭਾ ਕੈਂਚੀ ਦਾ ਬਹੁਤ ਬੁਰਾ ਹਾਲ ਹੈ। ਕੋਈ ਨਾ ਕੋਈ ਨਿੱਤ ਕੋਈ ਐਕਸੀਡੈਂਟ ਹੁੰਦਾ, ਕੋਈ ਮੋਟਰਸਾਈਕਲ 'ਤੇ ਜਾਂਦਾ ਗਿਰ ਜਾਂਦਾ ਬੰਦਾ, ਕੋਈ ਕਾਰ ਫਸ ਜਾਂਦੀ ਹੈ, ਬਹੁਤ ਬੁਰਾ ਹਾਲ ਹੈ।
ਠੀਕ ਹੈ।
ਹਾਂ, ਕਿਵੇਂ ਦੇਖਦੇ ਹੋ ਲੋਕਾਂ ਵੱਲੋਂ ਇੱਕ ਕਮੈਂਟ ਕੀਤੇ ਜਾ ਰਹੇ ਨੇ ਵੀ ਸਿੰਗਲਾ ਸਾਹਿਬ 1.5 ਸਾਲ ਦਾ ਟਾਈਮ ਰਹਿ ਗਿਆ, ਹੁਣ ਆ ਕੇ ਕੈਂਪ ਵੀ ਲਾਉਣ ਲੱਗ ਗਏ, ਲੋਕਾਂ 'ਚ ਵਿਚਰਨ ਵੀ ਲੱਗ ਗਏ, ਕਿਵੇਂ ਦੇਖਦੇ ਹੋ ਗੱਲਾਂ ਨੂੰ?
ਨਹੀਂ, ਸਿੰਗਲਾ ਸਾਹਿਬ ਦੇ ਪੁਰਾਣੀਆਂ ਵੀਡੀਓ ਦੇਖ ਸਕਦੇ ਅਸੀਂ, ਉਦੋਂ ਦੀ ਉਹ ਵਿਚਰ ਰਹੇ ਨੇ ਲੋਕਾਂ ਦੇ ਵਿੱਚ ਅਤੇ ਲੋਕਾਂ ਦੇ ਭਲੇ ਲਈ ਉਹ ਕੈਂਪ ਲਾ ਰਹੇ ਨੇ, ਕੋਈ ਸਿਆਸਤ ਨਹੀਂ ਕਰ ਰਹੇ ਮਤਲਬ ਅੱਜ।
ਠੀਕ ਹੈ। ਤਾਂ ਆਉਣ ਵਾਲੇ ਟਾਈਮ 'ਚ, ਠੀਕ ਹੈ, ਆਉਣ ਵਾਲੇ ਟਾਈਮ 'ਚ ਲਗਾਤਾਰ।
ਹਾਂਜੀ ਹਾਂ, ਜੇ ਉਹ ਜਿੱਤਣ ਤੋਂ ਬਾਅਦ ਵੀ ਇਹ ਕੈਂਪ ਜਾਰੀ ਰਹਿਣਗੇ।
ਬਲਵਿੰਦਰ ਜੀ, ਕਿਵੇਂ ਦੇਖਦੇ ਹੋ ਸਿੰਗਲਾ ਸਾਹਿਬ ਵੱਲੋਂ ਮੈਡੀਕਲ ਕੈਂਪ ਲਾਏ ਗਏ ਨੇ, ਕਿਵੇਂ ਦੇਖਦੇ
ਬਹੁਤ ਹੀ ਸ਼ਲਾਘਾਯੋਗ ਉਪਰਾਲਾ ਜੀ ਸਿੰਗਲਾ ਸਾਹਿਬ ਵੱਲੋਂ। ਪਿਛਲੇ ਤਕਰੀਬਨ 16-17 ਸਾਲਾਂ ਤੋਂ ਇਹ ਅੱਖਾਂ ਦਾ ਜੋ ਜਾਣੀ ਕਹਿਣ ਦਾ ਮਤਲਬ ਕਿਸੇ ਦੇ ਚਸ਼ਮਾ ਲੱਗਣ ਵਾਲਾ, ਕਿਸੇ ਦੇ ਅੱਖਾਂ ਦੇ ਵਿੱਚ ਲੈਂਜ ਪੈਣ ਵਾਲਾ ਹੈ, ਚਮੜੀ ਦਾ ਕਿਸੇ ਕਿਸਮ ਦਾ ਰੋਗ ਹੈ, ਉਹਨਾਂ ਦਾ ਪਿਛਲੇ ਕਈ ਸਾਲਾਂ ਤੋਂ ਇਹ ਉਹਨਾਂ ਵੱਲੋਂ ਕੈਂਪ ਲਗਵਾਇਆ ਜਾ ਰਿਹਾ, ਜੋ ਕਿ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਤੁਸੀਂ ਦੇਖ ਰਹੇ ਹੋ ਵੀ ਸਾਡੇ ਉਰੇ ਤਕਰੀਬਨ ਹੁਣ ਤੱਕ 625, 650 ਦੇ ਕਰੀਬ ਮਰੀਜ਼ ਆ ਚੁੱਕੇ ਹੈ, ਜਿਨ੍ਹਾਂ ਦੇ ਵਿੱਚੋਂ ਜਾਣੀ 400 ਦੇ ਕਰੀਬ ਪੇਸ਼ੈਂਟ ਹੁਣ ਤੱਕ ਚਸ਼ਮਾ ਲੈ ਚੁੱਕੇ ਹੈ ਅਤੇ ਸਾਡੇ ਕੋਲ 50 ਦੇ ਕਰੀਬ ਜਿਹੜੇ ਪੇਸ਼ੈਂਟ ਨੇ, ਉਹ ਜਿਨ੍ਹਾਂ ਦੇ ਲੈਂਜ ਪੈਣਾ ਹੈ, ਉਹ ਮਤਲਬ ਸੰਗਰੂਰ ਤੋਂ ਪ੍ਰਾਈਵੇਟ ਹੋਸਪਿਟਲ ਤੋਂ ਗਲੋਬਲ ਆਈ ਹੋਸਪਿਟਲ ਉੱਥੋਂ ਪੈਣਾ ਹੈ। ਜਦੋਂ ਇਹ ਕੈਂਪ ਦੀ ਸਮਾਪਤੀ ਹੋਣੀ ਹੈ, ਸਾਰਾ ਇਹ ਤਕਰੀਬਨ 2 ਕੁ ਵਜੇ ਕੈਂਪ ਨਿਬੜ ਜਾਣਾ। ਉਸ ਤੋਂ ਬਾਅਦ ਸਾਰੇ ਪੇਸ਼ੈਂਟ ਨੂੰ ਇੱਥੋਂ ਹੀ ਲੈ ਕੇ ਜਾਇਆ ਜਾਊਗਾ ਸੰਗਰੂਰ ਗਲੋਬਲ ਆਈ ਹਸਪਤਾਲ। ਉੱਥੇ ਉਹਨਾਂ ਦਾ ਆਪਰੇਸ਼ਨ ਵਗੈਰਾ ਹੋ ਕੇ ਉਹਨਾਂ ਨੂੰ ਜਿਹੜੀ ਡਾਈਟ ਜਾਂ ਕੁਛ ਵੀ ਟਰੀਟਮੈਂਟ ਦੀ ਜ਼ਰੂਰਤ ਹੋਊਗੀ, ਉਸ ਉਪਰੰਤ ਇੱਥੇ ਹੀ ਆ ਕੇ ਯਾਨੀ ਕਹਿ ਲਓ ਪੇਸ਼ੈਂਟ ਨੂੰ ਜਿੱਥੋਂ ਮਤਲਬ ਲਿਆ ਜਾ ਰਿਹਾ ਉੱਥੇ ਹੀ ਡਰੋਪ ਕਰਕੇ ਪ੍ਰੋਪਰ ਉਹਨਾਂ ਜਿੰਨਾ ਵੀ ਧਿਆਨ ਰੱਖਣ ਦੀ ਜ਼ਰੂਰਤ ਹੈ, ਯਾਨੀ ਪ੍ਰੋਪਰ ਉਹਨਾਂ ਨੂੰ ਲਿਜਾਣ ਅਤੇ ਛੱਡਣ ਦਾ ਵੀ ਘਰੋਂ ਘਰੀ ਐਨ ਪੂਰੀ ਸਾਰੀ ਵਿਵਸਥਾ ਕੀਤੀ ਗਈ ਹੈ। ਇਸ ਲਈ ਸਿੰਗਲਾ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਪਿਛਲੇ ਲੰਬੇ ਸਮੇਂ ਤੋਂ ਉਹ ਇਹ ਉਪਰਾਲਾ ਕਰ ਰਹੇ ਨੇ ਤਾਂ ਕਿ ਕੋਈ ਵੀ ਲੋੜਵੰਦ ਜੋ ਪਰਿਵਾਰ ਹੈ ਇਲਾਜ ਵਾਲੇ ਪੱਖੋਂ, ਉਹ ਕਿਸੇ ਪੱਖੋਂ ਵੀ ਯਾਨੀ ਕਿ ਇਲਾਜ ਵਾਲੇ ਪੱਖੋਂ ਕੋਈ ਬੰਦਾ ਔਖਾ ਨਾ ਰਹਿ ਸਕੇ। ਇਹ ਉਹਨਾਂ ਦਾ ਬਹੁਤ ਸ਼ਲਾਘਾਯੋਗ ਉਪਰਾਲਾ। ਅਸੀਂ ਸਿੰਗਲਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕੀ ਨਾਮ ਹੈ ਜੀ?
ਗੁਰਦੀਪ ਸਿੰਘ ਘਰਾਚੋਂ ਜੀ, ਬਲਾਕ ਪ੍ਰਧਾਨ ਕਾਂਗਰਸ ਕਮੇਟੀ ਭਵਾਨੀਗੜ੍ਹ।
ਕੈਂਪ ਲਾਇਆ ਰੇ ਮੈਡੀਕਲ ਸਿੰਗਲਾ ਸਾਹਿਬ ਦਾ, ਕੀ ਕਹੋਗੇ?
ਕੈਂਪ ਇਹ ਲਗਾਤਾਰ ਪਹਿਲਾਂ ਘਰਾਚੋਂ ਲੱਗਿਆ ਜੀ, ਉਸ ਤੋਂ ਬਾਅਦ ਸੰਗਰੂਰ, ਬਾਲੀਆਂ, ਅੱਜ ਇਹ ਚੌਥਾ ਕੈਂਪ ਸੰਗਰੂਰ ਹਲਕੇ ਦੇ ਵਿੱਚ ਹੈ। ਬਹੁਤ ਵਧੀਆ ਹੁੰਗਾਰਾ ਮਿਲਿਆ, 400 ਤੋਂ ਪਲੱਸ OPD ਹੋਈ ਹੈ।
50-52 ਮਰੀਜ਼ਾਂ ਦੇ ਲੈਂਜ ਪੈਣੇ ਨੇ। ਪਹਿਲਾਂ ਤਾਂ ਸਿੰਗਲਾ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹੜਾ ਆ ਕੇ ਆਪਣੇ ਅਵਾੜਾਂ ਬਾੜਾਂ ਦੇ ਵਿੱਚ, ਐਂ ਲਾ ਲਓ ਵੀ ਘਰਾਂ ਦੇ ਵਿੱਚੋਂ ਆ ਕੇ ਇਲਾਜ ਕਰ ਰਹੇ ਨੇ। ਫਰੀ ਅੱਖਾਂ ਦੇ ਲੈਂਜ ਪੈਣਗੇ, ਫਰੀ ਜਿਹੜੀਆਂ ਜ਼ਰੂਰਤਮੰਦ ਮਰੀਜ਼ਾਂ ਨੂੰ ਐਨਕਾਂ ਦੀ ਲੋੜ ਸੀ, ਐਨਕਾਂ ਦਿੱਤੀਆਂ ਗਈਆਂ ਨੇ। ਚਮੜੀ ਦੇ ਸਕਿੰਨ ਦਾ ਇਲਾਜ ਕਰਿਆ ਜੀ, ਕੋਈ ਦਵਾਈਆਂ ਵਗੈਰਾ ਉਹ ਸਾਰੀਆਂ ਫਰੀ ਦਿੱਤੀਆਂ ਨੇ ਅਤੇ ਉਰੋਂ ਹੀ ਬੱਸ ਆਪਣਾ ਲੈ ਕੇ ਜਾਊਗੀ, ਲੈਂਜ ਪਵਾ ਕੇ ਉਰੇ ਇੱਥੇ ਛੱਡ ਕੇ ਜਾਣਾ ਜੀ।
ਘਰਾਚੋਂ ਪਿੱਛੇ ਕੈਂਪ ਲਾਇਆ ਸੀ, ਕਿੰਨਾ ਕੁ ਵਧੀਆ ਲੱਗਿਆ ਲੋਕਾਂ ਨੇ, ਕਿੰਨਾ ਕੁ ਸਰਾਹਨਾ ਕਰੀ ਇਸ ਚੀਜ਼?
ਘਰਾਚੋਂ ਵਿੱਚ ਜਿਹੜਾ ਕੈਂਪ ਲੱਗਿਆ ਸੀਗਾ, ਹੁਣ ਪਤਾ ਲੱਗਦਾ, ਲੋਕ ਦੱਸਦੇ ਨੇ ਵੀ ਯਾਰ ਮੈਂ ਅੱਖਾਂ ਤੋਂ ਦਿਖਦਾ ਘੱਟ ਸੀਗਾ, ਕੋਈ ਜਾਲਾ ਪਿਆ ਹੋਇਆ ਸੀ ਅੱਖਾਂ ਦੇ ਵਿੱਚ, ਵੀ ਜਦ ਆਪਰੇਸ਼ਨ ਕਰਾ ਲਿਆ ਹੁਣ ਬਹੁਤ ਵਧੀਆ ਨਿਗਾਹ ਬਣ ਗਈ। ਅਸੀਸਾਂ ਦਿੰਦੇ ਨੇ ਸਿੰਗਲਾ ਸਾਹਿਬ ਨੂੰ ਲੋਕ। ਬਾਅਦ ਦੇ ਵਿੱਚ ਜਦੋਂ ਆਪਾਂ ਵਿਚਰਦੇ ਹਾਂ ਲੋਕਾਂ ਫਿਰ ਪਤਾ ਲੱਗਦਾ ਜੀ।
ਕੀ ਨਾਮ ਹੈ ਜੀ?
ਮੋਹਿਲ ਸਿੰਘ, ਮੋਹਿਲ ਸਿੰਗਲਾ।
ਸਿੰਗਲਾ ਸਾਹਿਬ ਵੱਲੋਂ ਕੈਂਪ ਲਾਏ ਜਾ ਰਹੇ ਨੇ, ਕਿਵੇਂ ਦੇਖਦੇ?
ਅਸੀਂ ਸੇਵਾ ਦੇ ਤੌਰ 'ਤੇ ਹਰ ਜਗ੍ਹਾ, ਜਿਵੇਂ ਸਾਨੂੰ ਭਵਾਨੀਗੜ੍ਹ ਡਿਮਾਂਡ ਆਈ ਸੀਗੀ ਸਾਡੇ ਇੱਥੇ ਕੈਂਪ ਲਾਇਆ ਜਾਵੇ, ਤਾਂ ਅਸੀਂ ਇੱਥੇ ਚਮੜੀ ਦਾ ਅਤੇ ਅੱਖਾਂ ਦਾ ਕੈਂਪ ਲਾਇਆ, ਜਿੱਥੇ ਅਸੀਂ ਕੈਟਰੈਕਟ ਆਪਰੇਸ਼ਨਸ, ਜਿਹਨੂੰ ਚਿੱਟਾ ਮੋਤੀਆ ਵੀ ਕਹਿੰਦੇ ਨੇ, ਨਾਲ ਹੀ ਫ੍ਰੀ ਚਸ਼ਮੇ ਵੀ ਦੇ ਰਹੇ ਨੇ। ਸਾਡੇ ਡਾਕਟਰਸ ਨੇ ਜਿਹੜੇ ਅੱਖਾਂ ਨੂੰ ਟੈਸਟ ਕਰਦੇ ਨੇ, ਨਾਲ ਹੀ ਉਹਨਾਂ ਨੂੰ ਚਸ਼ਮੇ ਵੀ ਦਿੰਦੇ ਨੇ, ਨਾਲ ਦਵਾਈਆਂ ਵੀ ਦਿੰਦੇ ਨੇ। ਇੱਥੇ ਬਹੁਤ ਜ਼ਿਆਦਾ ਚਮੜੀ ਦੀ ਵੀ ਪ੍ਰੋਬਲਮਸ ਵੀ ਆ ਰਹੀ ਹੈ, ਫਿਰ ਪੇਸ਼ੈਂਟਸ ਨੂੰ ਡਾਕਟਰਸ, ਚਮੜੀ ਵਾਲੇ ਵੀ ਡਾਕਟਰਸ ਦੇ ਦਿੰਦੇ ਨੇ। ਅਪਰੋਕਸੀਮੇਟਲੀ ਸਾਡੇ 60 ਕੈਟਰੈਕਟ ਆਪਰੇਸ਼ਨਸ ਹੁਣ ਤੱਕ ਡਿਟੈਕਟ ਹੋ ਗਏ ਨੇ। ਕੈਂਪ ਚੱਲ ਰਿਹਾ। ਇਹਨਾਂ ਨੂੰ ਅਸੀਂ ਪ੍ਰਾਈਵੇਟ ਹਸਪੀਟਲ ਸੰਗਰੂਰ ਲੈ ਕੇ ਜਾਵਾਂਗੇ, ਗਲੋਬਲ ਆਈ ਹਸਪੀਟਲ, ਜਿੱਥੇ ਇਹਨਾਂ ਦਾ ਆਪਰੇਸ਼ਨ ਹੋਊਗਾ ਚਿੱਟਾ ਮੋਤੀਆ ਦਾ, ਉਹਦੇ ਇਹਨਾਂ ਨੂੰ ਵਾਪਸ ਘਰ ਛੱਡ ਦਾਂਗੇ। ਅਤੇ ਜਿਹੜੀ OPD ਦੀ ਗੱਲ ਹੈ, OPD approximately 400 plus ਹੋ ਗਈ ਹੈ ਹੁਣ ਤੱਕ ਅਤੇ ਕੈਂਪ ਹੁਣ ਵੀ ਚੱਲ ਰਿਹਾ ਹੈ। ਸੋ let's see ਕਿੰਨੀ ਟੋਟਲ ਹੁੰਦੀ ਹੈ ਫਾਈਨਲ।
ਕਿੰਨੇ ਕੁ ਲੋਕ ਪੇਸ਼ੈਂਟ ਆਏ ਇੱਥੇ, ਕਿੰਨੇ ਕੁ ਨੇ ਫਾਇਦਾ ਲਿਆ ਕੈਂਪ ਦਾ?
ਜਿਹੜੀ ਤਾਂ OPD ਹੈ ਉਹ ਅਪਰੋਕਸੀਮੇਟਲੀ 500 ਦੇ ਕਰੀਬ ਚਲੀ ਗਈ, 400 500 ਦੇ ਵਿੱਚ ਹੈਗੀ ਹੁਣ ਤੱਕ, ਅਤੇ ਕੈਂਪ ਦਾ ਟਾਈਮ ਵੀ ਹੋਰ ਹੈਗਾ, ਸੋ ਉਹ ਪੇਸ਼ੈਂਟਸ ਵੀ ਆ ਰਹੇ ਨੇ ਹੁਣ ਤਾਂ ਹੀ। ਅਤੇ ਜਿਹੜੀ ਕੈਟਰੈਕਟ ਆਪਰੇਸ਼ਨਸ ਦੀ ਗੱਲ ਹੈ, ਉਹ 50 ਦੇ ਕਰੀਬ, ਅਪਰੋਕਸੀਮੇਟਲੀ 50 ਦੇ ਕਰੀਬ ਹੋ ਗਈ ਹੈ।
ਕਿਵੇਂ ਲੱਗਦਾ ਜਦੋਂ ਤੁਹਾਨੂੰ ਆ ਕੇ ਕਹਿੰਦੇ ਨੇ ਫਾਦਰ ਸਾਹਿਬ ਦੇ ਪੁਰਾਣੇ ਕੰਮਾਂ ਨੂੰ ਕੈਂਪ ਪਹਿਲਾਂ ਵੀ ਲਾਉਂਦੇ ਸੀ ਸਰਕਾਰ ਦੇ ਟਾਈਮ, ਹੁਣ ਵੀ ਲੱਗ ਰਹੇ ਨੇ, ਕਿਵੇਂ ਲੱਗਦਾ?
ਬਹੁਤ ਵਧੀਆ ਲੱਗ ਰਿਹਾ, ਜਿੱਥੇ ਲੋਕਾਂ ਦਾ ਆਸ਼ੀਰਵਾਦ ਮਿਲ ਰਿਹਾ, ਨਾਲ ਹੀ ਨਾਲ ਸੇਵਾ ਦੇ ਤੌਰ 'ਤੇ ਸੇਵਾ ਵੀ ਹੋ ਰਹੀ ਹੈ। ਬਹੁਤ ਵਧੀਆ ਮਾਣ ਮਹਿਸੂਸ ਹੁੰਦਾ ਹੈ।
ਕੋਈ ਆ ਕੇ ਲੋਕ ਲੜਦੇ ਵੀ ਹੋਣਗੇ ਵੀ ਜਿਹੜੇ ਕਹਿੰਦੇ ਹੋਣਗੇ ਵੀ ਤੁਸੀਂ ਪਹਿਲਾਂ ਨਹੀਂ ਆਉਂਦੇ, ਹੁਣ ਆਉਣ ਲੱਗੇ ਹੋ ਕੈਂਪਾਂ ਦੇ ਵਿੱਚ ਹੀ?
ਨਾ, ਐਸੇ ਕੁਛ ਨਹੀਂ, ਅਸੀਂ ਤਾਂ ਹਰ ਹਫਤੇ ਕੈਂਪ ਲਾ ਰਹੇ ਨੇ, ਲੋਕਾਂ ਦੇ ਵਿੱਚ ਵੀ ਵਿਚਰਦੇ ਨੇ ਸਹੀ।
ਕਿੰਨਾ ਖੁਸ਼ੀ ਹੁੰਦੀ ਮਨ ਮਹਿਸੂਸ?
ਬਹੁਤ ਵਧੀਆ ਮਹਿਸੂਸ ਹੁੰਦਾ ਹੈ।